ਤੂੰ ਮੰਦਾ ਬੋਲਦਾ ਨਾ, ਮੰਦਾ ਬੋਲਣ ਵਾਲਾ ਬੰਦਾ ਕਦੇ ਵੀ ਕਾਮਯਾਬ। ਇਹ ਕੁਦਰਤ ਦਾ ਇੱਕ ਨਿਯਮ ਹੈ, ਜੋ ਅਸੀਂ ਬ੍ਰਹਿਮੰਡ ਨੂੰ ਦਿੰਦੇ ਆ ਨਾ, ਉਹ ਸਾਡੇ ਕੋਲ ਵਾਪਸ ਆਉਂਦਾ ਹੈ। ਇਹ ਵਿਸ਼ਾਲ ਹੈ ਬ੍ਰਹਿਮੰਡ। ਜੋ ਅਸੀਂ ਦੂਜੇ ਨੂੰ ਦਿੰਦੇ ਆ, ਉਹ ਪਰਤ ਕੇ ਸਾਡੇ ਕੋਲ ਹੀ ਆਉਣਾ ਹੈ। ਇਹ ਚੇਤੇ ਰੱਖਣਾ। ਜਿਹੜੀ ਚੀਜ਼ ਜਿੱਥੋਂ ਪੈਦਾ ਹੋਈ ਉੱਥੇ ਨੂੰ ਦੁਬਾਰਾ ਫੇਰ ਦੌੜਦੀ ਹੈ, ਚੇਤੇ ਰੱਖਣਾ। ਇਹ ਕਦੇ ਨਹੀਂ ਹੋਇਆ ਕਿ ਜਿਹੜੀ ਚੀਜ਼ ਜਿੱਥੇ ਪੈਦਾ ਹੋਈ ਉੱਥੋਂ ਨੂੰ ਨਾ ਦੌੜੇ, ਇਹ ਕਦੇ ਨਹੀਂ ਹੋਇਆ। ਇਹ ਨਿਯਮ ਹੈ ਕੁਦਰਤ ਦਾ ਇੱਕ। ਜਿਹੜੀ ਚੀਜ਼ ਜਿੱਥੋਂ ਪੈਦਾ ਹੁੰਦੀ ਹੈ ਉਸ ਪਾਸੇ ਨੂੰ ਫੇਰ ਜਾਣ ਦਾ ਯਤਨ। ਜੇ ਮੰਦਾ ਬੋਲ ਸਾਡੇ ਅੰਦਰੋਂ ਪੈਦਾ ਹੋਇਆ, ਅਸੀਂ ਬਾਹਰ ਕੱਢ ਦਿੱਤਾ, ਉਹਨੇ ਪਰਤ ਕੇ ਫੇਰ ਸਾਡੇ ਵੱਲ ਨੂੰ ਆਉਣਾ ਹੈ। ਮਾੜਾ ਬੋਲ ਫੇਰ ਸਾਡੇ ਵੱਲ ਨੂੰ ਆਏਗਾ। ਕਿਸੇ ਦਾ ਅਸੀਂ ਬੁਰਾ ਸੋਚਿਆ ਨਾ, ਸਾਡੇ ਅੰਦਰੋਂ ਬੁਰਾ ਫੁਰਨਾ ਹੋ ਰਿਹਾ, ਉਹ ਬੁਰਾ ਫੇਰ ਸਾਡੇ ਵੱਲ ਨੂੰ ਆਉਣਾ ਹੈ। ਇਹ ਕੁਦਰਤ ਦਾ ਇੱਕ ਨਿਯਮ ਹੈ ਕਿ ਜਿਹੜੀ ਚੀਜ਼ ਜਿੱਥੋਂ ਪੈਦਾ ਹੁੰਦੀ ਹੈ ਉਸ ਪਾਸੇ ਨੂੰ ਫੇਰ ਆਉਂਦੀ ਹੈ, ਪਰਤ ਕੇ ਮੁੜ ਕੇ ਫੇਰ ਆਉਂਦੀ ਹੈ। ਇਹ ਨਿਯਮ ਹੈ। ਜੋ ਅਸੀਂ ਦੂਜਿਆਂ ਨੂੰ ਦਿੰਦੇ ਹਾਂ, ਉਹ ਸਾਨੂੰ ਦੁਬਾਰਾ ਫੇਰ ਮਿਲਦਾ, ਉਹ ਸਾਨੂੰ ਫੇਰ ਦੁਬਾਰਾ ਪ੍ਰਾਪਤ ਹੁੰਦਾ। ਇਸ ਕਰਕੇ ਮਹਾਰਾਜ ਕਹਿੰਦੇ ਕਿਸੇ ਨੂੰ ਮਾੜਾ ਬੋਲਣਾ, ਜੇ ਮਾੜਾ ਬੋਲ ਬੋਲੇਗਾ ਟੁੱਟ ਜਾਏਗਾ, ਚੰਗਾ ਬੋਲ ਬੋਲੇਗਾ ਮਹਾਰਾਜ ਕਹਿੰਦੇ ਜੁੜ ਜਾਏਗਾ। ਗੁਰੂ ਨੇ ਦੋਨੋਂ ਬਚਨ ਕੀਤੇ, ਟੂਟ ਪ੍ਰੀਤ ਗਈ ਬੁਰ ਬੋਲ। ਕਹਿੰਦੇ ਬੁਰੇ ਬੋਲ ਬੋਲਣ ਵਾਲੇ ਟੁੱਟ ਜਾਂਦੇ। ਗੰਢ ਪ੍ਰੀਤੀ ਮਿੱਠੇ ਬੋਲ। ਕਹਿੰਦੇ ਗੰਢ ਕਿਵੇਂ ਪੈਂਦੀ ਜਦੋਂ ਮਿੱਠਾ ਬੋਲ ਬੋਲਦਾ ਕਿਸੇ ਨੂੰ, ਫਿਰ ਗੰਢ ਬਣਦੀ ਹੈ। ਮਿੱਠਾ ਬੋਲੇਗਾ ਪਰਤ ਕੇ ਤੇਰੇ ਵੱਲੋਂ ਮਿੱਠਾ ਆਏਗਾ। ਕਿਸੇ ਨੂੰ ਚੰਗਾ ਸ਼ਬਦ ਕਹੇਗਾ ਪਰਤ ਕੇ ਤੇਰੇ ਵੱਲੋਂ ਚੰਗਾ ਹੀ ਆਏਗਾ। ਮਾੜਾ ਸੋਚਣਾ ਹੈ ਕਿਸੇ ਦਾ, ਤੇਰੇ ਵੱਲੋਂ ਪਰਤ ਕੇ ਮਾੜੇ ਨੇ ਆਉਣਾ ਹੈ, ਕਿਉਂਕਿ ਜਿਹੜੀ ਚੀਜ਼ ਜਿੱਥੋਂ ਪੈਦਾ ਹੁੰਦੀ ਹੈ ਉੱਥੇ ਫੇਰ ਦੁਬਾਰਾ ਆਉਂਦੀ ਹੈ ਮੁੜ ਕੇ। ਇਸ ਕਰਕੇ ਜੀਵਨ ਵਿੱਚ ਚੰਗਾ ਸੋਚ, ਚੰਗਾ ਬੋਲ, ਕਦੇ ਵੀ ਮਾੜਾ ਨਾ ਸੋਚ, ਕਦੇ ਵੀ ਮਾੜਾ ਨਾ ਬੋਲ, ਕਿਉਂਕਿ ਮੁੜ ਕੇ ਤੇਰੇ ਵੱਲੋਂ ਹੋਣਾ ਸਭ ਕੁਝ। ਜਿਹੋ ਜਿਹਾ ਅਸੀਂ ਦੂਜਿਆਂ ਨੂੰ ਦਿੰਦੇ ਹਾਂ, ਉਹੋ ਜਿਹਾ ਸਾਡੇ ਵੱਲੋਂ ਆਉਂਦਾ। ਜੇ ਕਿਸੇ ਨੂੰ ਦੁੱਖ ਦਿੰਦੇ ਆ ਨਾ, ਉਹ ਦੁੱਖ ਮੁੜ ਕੇ ਸਾਡੇ ਵੱਲੋਂ ਆਉਂਦਾ। ਜੇ ਕਿਸੇ ਨੂੰ ਅਸੀਂ ਸੁੱਖ ਦਿੰਦੇ ਹਾਂ, ਉਹ ਸੁੱਖ ਮੁੜ ਕੇ ਸਾਡੇ ਵੱਲ ਨੂੰ ਆਉਂਦਾ ਹੈ, ਕਿਉਂਕਿ ਜਿਹੜੀ ਚੀਜ਼ ਜਿੱਥੋਂ ਪੈਦਾ ਹੁੰਦੀ ਹੈ ਮੁੜ ਕੇ ਉਸ ਪਾਸੇ ਨੂੰ ਜਾਂਦੀ ਹੈ।